ਸਿਕਾਜੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇ ਰਾਤ ਤੋਂ ਬਹੁਤ ਭਾਰੀ ਬਰਸਾਤ ਛੁੱਟੀ ਹੈ ਤੇ ਅਗਲੇ 24 ਘੰਟੇ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ ਇਸ ਲਈ ਕਿ ਸਾਡੇ ਇਲਾਕੇ ਦੇ ਅਨੰਦਪੁਰ ਸਾਹਿਬ ਨੰਗਲ ਸਭ ਨੂੰ ਬੇਨਤੀ ਹੈ ਕਿ ਸਾਰੇ ਯੂਥ ਕਲੱਬਾਂ ਨੂੰ ਸਾਰੇ ਪਿੰਚਾਂ ਨੂੰ ਸਾਰਾ ਪ੍ਰਸ਼ਾਸਨ ਮੈਂ ਖੁਦ ਲੱਗਿਆ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਬਸ ਸਾਲ ਪਿੰਡਾਂ ਦਾ ਜਿਹੜਾ ਇੱਕ ਕਨੈਕਟਿਵ ਸੀ ਕਿਆ ਅਗਲੇ ਹਰ ਸਾਲੀ ਦੇ ਕਿੰਨੇ ਬਹੁਤ ਨਾਜੁਕ ਹੈ ਸਾਉਂ ਦਾ ਦੂਰੀ ਮਾਰਨ ਇਸ ਤਾਈਂ ਵੀ ਬਰਖਾਤ ਲਗਾਤਾਰ ਹੈ ਕਿ ਇੱਕ ਦੂਜਾ ਜੋ ਤੁਹਾਡਾ ਤੋਂ ਪਾਣੀ ਪੈ ਰਿਹਾ ਵੀ ਬਸ ਵਾ ਖੰਡਾਂ ਰਾਂ ਕੱਢੇ ਲੱਗ ਕੇ ਚੱਲ ਰਿਹਾ ਤੀਜਾ ਜਿਹੜਾ ਇੱਕ ਵੱਡਾ ਖਤਰਾ ਡੈਮ ਬਹੁਤ ਤੇਜ਼ੀ ਨਾਲ ਭਰੇ ਜਾ ਰਿਹਾ ਪਰ ਅਸੀਂ ਸਾਰੇ ਲੱਗੇ ਹਾਂ ਉਸ ਮੋੜਾ ਅਗੇ ਮਾਤਮਾ ਜੀ ਅਕਾਲ ਪੁਰਖ ਸਾਹਿਬ ਜੀ ਮਹਾਮਾਨ ਜੀ ਦੀ ਕਿਰਪਾ ਸੇ ਕਿ ਰਹਿਮ ਕਰੂਗਾ ਆਪ ਸਾਡੀ ਰਾਕਤੀ ਦੀ ਅਸੀਂ ਚਿੰਤਾ ਨੂੰ ਪੰਜਾਬ ਦੇ ਉੱਤੇ ਖਿਫਾਤ ਨੂੰ ਮੇਰੇ ਸਾਡੇ ਯੂਥ ਕਲੱਬ ਵਾਲਿਆਂ ਨੂੰ ਜੀਹਰ ਸਿਆਉ ਆਪਾਂ ਆਪਣੇ ਬਜ਼ੁਰਗਾਂ ਦਾ ਆਪਣੀ ਪਰਛਾਵਾ ਦਾ ਤੇ ਪ੍ਰਸ਼ਾਸਨ ਦੇ ਇਸ ਜਿਹੜਾ ਧਿਆਨ ਪੂਰਾ ਸਾਥ ਦੇਣਾ ਮਿੰਡਮੰਡ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹਦਾ ਨਹਿਰ ਤੇ ਹੋ ਲੱਗਾ ਉਹਨੂੰ ਅਸੀਂ ਭਰਨਗੇ ਜਿਹੜਾ ਬਹੁਤ ਵੱਡਾ ਬ੍ਰੀਚ ਹੈ ਉਸ ਦੇ ਸਾਰੇ ਇੰਟੈਕਸ ਦੇ ਜਿਹੜੀ ਬ੍ਰੀਚ ਹੈ ਉਸ ਲਈ ਕੁਝ ਪਿੰਡਾਂ ਦੀ ਕਨੈਕਟੀਵਿਟੀ ਟੁੱਟੇਗੀ ਪਰ ਆਮ ਦੁਆਬਾ ਬੁਖਰੀ ਦੇ ਵਿੱਚ ਪਾਂਦੇ ਜਿੱਥੇ ਨਹੀਂ ਹੈ ਸਾਰੀ ਪ੍ਰੋਫੈਸ਼ਨਲ 24 ਸਾਰੀ ਟੀਮਾਂ ਲੱਗ ਰਹੀਆਂ ਹਨ ਮੀਰੀ ਤੋਂ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਕਿਸੇ ਦੀ ਵੀ ਜਿਹੜੀ ਹੈ ਕੋਈ ਸੁਵਿਧਾ ਅਲਾਉ ਨਹੀਂ ਕਿਸੇ ਨੂੰ ਕੋਈ ਕੋਈ ਮਾਨਾ ਲਾਉਣਾ ਸਾਰਾ ਪ੍ਰਸ਼ਾਸਨ ਹੈ ਬੜੇ ਕੁਜ਼ਰਤ ਜੇ ਸੰਸਥਾਨਾਂ ਨੂੰ ਕਿੱਥੇ ਉੱਕੇ ਜਿਹੜਾ ਹੈ ਸਾਰੇ ਸੁਪਰੀਸ ਬਨਾ ਦਾ ਸਾਰੇ ਯੂ ਕਲੱਬ ਦੇ ਬਨਾ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ ਰੇਡ 48 ਘੰਟੇ ਲਈ 48 ਘੰਟੇ ਆਪਾਂ ਇਸ ਮਿਸਤੀ ਬੱਲੇ ਨਾਲ ਜਿਹੜਾ ਮਿਊਜ਼ਿਕ ਹੈ ਬਹੁਤ ਦੋਤਾਨ ਹੋਏ